ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਕਿਰਨ ਬਾਲਾ। ਤੇ ਮੇਰੀ ਰਾਤ ਇਹਨਾਂ ਨਾਲ ਲੜਾਈ ਹੋਈ ਸੀਗੀ, ਉਹ ਮੇਰੀ ਕਾਮਯਾਬ ਹੋ ਗਈ, ਕਿਉਂਕਿ ਮੈਂ ਕਿਹਾ ਸੀ ਮੈਨੂੰ ਕੁੜੀਆਂ ਦੇ ਲੈ ਕੇ ਨਹੀਂ ਜਾਂਦੇ, ਮੈਨੂੰ ਲੈ ਕੇ ਆ ਗਏ ਆ। ਰਾਤ ਦੇ ਆਪਾਂ ਅਮਨ ਦੇ ਆਏ ਆ ਤੇ ਯਾਨੀ ਕਿ ਵਧੀਆ ਲੱਗਾ ਮੈਨੂੰ ਆਣ ਕੇ, ਕਿ ਉਹ ਵੀ ਬੜੇ ਖੁਸ਼ ਆ ਤੇ ਇਹ ਵੀ ਬੜੇ ਖੁਸ਼ ਆ ਤੇ ਮੈਂ ਵੀ ਬੜੀ ਖੁਸ਼ ਆ। ਕਿਉਂ ਮੇਰਾ ਭਰਾ ਵੀ ਬੜਾ ਖੁਸ਼ ਵੀ ਚੱਲ ਮੇਰੀ ਭੈਣ ਨੂੰ ਲੈ ਕੇ ਆ ਗਏ ਆ। ਠੀਕ ਆ, ਤੇ ਇੱਦਾਂ ਦੀ ਕੋਈ ਗੱਲਬਾਤ ਨਹੀਂ, ਮਾੜਾ ਮੋਟਾ ਗੁੱਸਾ ਨਾਰਾਜ਼ਗੀ ਹੁੰਦੀ ਰਹਿੰਦੀ ਆ, ਤੇ ਪਰ ਜਿੱਥੇ ਜਾਣਾ ਉੱਥੇ ਜਾਣਾ ਵੀ ਬਹੁਤ ਜ਼ਰੂਰੀ ਪੈਂਦਾ ਆ। ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਆ ਕਿ ਜਿੰਨਾ ਚਿਰ ਆਪਾਂ ਧੀਆਂ ਨੂੰ ਮਿਲੀਏ ਨਾ ਤਾਂ ਬੰਦੇ ਨੂੰ ਹੁੰਦਾ ਹੀ ਆ, ਹਨਾ। ਤੇ ਪਰ ਮੈਨੂੰ ਲੈ ਕੇ ਆਏ, ਮੈਂ ਕਿਹਾ ਚੱਲ ਪੇਕਿਆਂ ਦੇ ਜਾਣ ਦੇ, ਪੇਕਿਆਂ ਦੇ ਵੀ ਨਹੀਂ ਜਾਣ ਦਿੰਦੇ, ਕਹਿੰਦੇ ਜੇ ਜਾਵਾਂਗੇ ਤਾਂ ਅਸੀਂ ਤੈਨੂੰ ਨਾਲ ਲੈ ਕੇ ਜਾਣਾ। ਹੁਣ ਕਹਿੰਦੇ ਅਸੀਂ ਜਿੱਦਣ ਜਾਵਾਂਗੇ ਤੇ ਨਾਲ ਹੀ ਲਿਆਉਣਾ ਤੇ ਨਾਲ ਹੀ ਲੈ ਕੇ ਆ ਜਾਣਾ, ਛੱਡ ਕੇ ਨਹੀਂ ਆਉਣਾ। ਮੈਂ ਕਿਹਾ ਚਲੋ ਠੀਕ ਆ। ਤੇ ਹੋਰ ਰੋਟੀ ਪਾਣੀ ਖਾ ਲਿਆ, ਬਣਾਇਆ, ਸਾਰਾ ਖਾਧਾ ਪੀਤਾ, ਕਿਉਂਕਿ ਹੁਣ ਥੋੜ੍ਹਾ ਜਿਹਾ ਯਾਨੀ ਕਿ ਇਹਨਾਂ ਨੇ ਆਪਣੀ ਬਣਾਉਣੀਆਂ ਜਿਹੜੀਆਂ ਉਹ ਕਰਨਗੇ ਰਿਪੋਰਟ 'ਚ। ਤੇ ਮੈਂ ਕਿਹਾ ਮੈਂ ਆਪਣਾ ਜਦ ਤੱਕ ਬਲੌਗ ਬਣਾ ਲੈਂਦੀ ਹਾਂ, ਕਿਉਂਕਿ ਮੈਂ ਵੀ ਵਾਹਵਾ ਟਾਈਮ ਹੋ ਗਿਆ ਮੈਂ ਪਾਇਆ ਨਹੀਂ ਹੈਗਾ। ਤੇ ਅੱਜ ਮੈਂ ਕਿਹਾ ਚੱਲ ਆਪਾਂ ਵੀ ਆਪਾਂ ਸਟਾਰਟਿੰਗ ਕਰਦੇ ਹਾਂ, ਦੂਏ ਦਿਨ ਭਾਵੇਂ ਪਾਇਆ ਕਰੀਏ, ਪਾਇਆ ਜ਼ਰੂਰ ਕਰਨਾ ਬਲੌਗ ਇੱਕ। ਤੇ ਹੁਣ ਆਪਾਂ ਬਣਾਉਂਦੇ ਪਏ ਆ ਰੋਟੀ।
ਹਾਂ, ਤੇ ਮੈਂ ਦੇਖਦਾ ਪਿਆ ਮੰਮੀ ਵਾਲਾ ਅੱਜ ਸਾਡਾ ਜਿਹੜਾ ਬਲੌਗ ਅਸੀਂ ਪਾਇਆ ਸੀ, ਉਹ ਦੇਖਦਾ ਪਿਆ ਮੈਂ।
ਦੇਖਦਾ ਪਿਆ ਤੇ ਹਾਂ।
ਮੈਂ ਕਿਹਾ ਦੇਖ ਲਈਏ।
ਲਓ ਜੀ, ਮੰਮਾ ਹੁਣੀ ਬਣਾਉਂਦੇ ਪਏ ਰੋਟੀ ਤੇ ਸਾਡਾ ਤੇ ਮੰਮੀ, ਮਨਵੀਰ ਬਿਮਾਰ ਹੋ ਗਿਆ ਵਿੱਕੂ।
ਮੰਮੀ ਕਹਿੰਦੀ ਮੈਂ ਵੀ ਬਲੌਗ ਪਾਇਆ ਕਰਨੇ ਰੋਜ਼।
ਮੈਂ ਵੀ ਪਾਇਆ ਕਰਨੀ ਆ।
ਹੈ।
ਵੀ ਦੇਖਦੇ ਆ, ਮੇਰੇ ਨਾਲ ਵੀ ਇਦਾਂ ਹੀ ਹੁੰਦੀ।
ਲੈ, ਤੁਹਾਡੇ ਨਾਲ ਦੱਸ ਅਸੀਂ ਕੀ ਕਹਿਣਾ।
ਮੈਨੂੰ ਲੈ ਕੇ ਉਹਦਾ ਆ ਗਿਆ ਰਾਤੀ ਵਿਚਾਰੇ, ਚਲੋ ਇਹਨਾਂ ਦਾ ਭਲਾ ਹੋਵੇ, ਮੈਨੂੰ ਘੁਮਾਉਣ ਲੈ ਆਏ। ਨਹੀਂ ਤਾਂ ਮੈਂ ਤਾਂ ਤਾਲੇ ਨਹੀਂ ਲੜ ਲੁੜ ਕੇ ਪਰ ਮੈਂ ਆਈ ਇਹਨਾਂ ਨੂੰ ਲੈ ਕੇ।
ਆ ਕੇ ਲੈ ਕੇ ਤਾਂ ਆਈ ਆ।
ਲੈ ਕੇ ਤਾਂ ਆਏ ਨਾ।
ਮੈਨੂੰ ਨਹੀਂ ਲੈ ਕੇ ਆਉਣਾ ਸੀ।
ਲੈ ਕੇ ਆਉਣਾ ਤੀ।
ਇਹ ਸਾਰੇ ਜਾਣੇ ਕਹਿ ਦਿਓ, ਇਹ ਦੱਸਿਓ ਕਿ ਲੜਾਈ ਸਹੀ ਆ ਕਿ ਸੁਲ੍ਹਾ ਸਫਾਈ ਨਾਲ ਆਉਣਾ ਚਾਹੀਦਾ।
ਚੱਲ ਕੋਈ ਨਾ। ਰਾਸ਼ਨ ਭਾਜੀ ਕਿੱਥੇ ਆ?
ਏਦਾਂ ਹੀ ਆ ਅੱਜ ਕੱਲ੍ਹ ਘੁੰਮਣ ਸਿਆਣੇ ਬੰਦੇ ਦਾ।
ਹਾਂ, ਉਹੀ ਤਾਂ ਗੱਲ ਹੈ।
ਕੁੜੀਆਂ ਦੇ ਜਾਈਏ, ਭੈਣਾਂ ਦੇ ਜਾਈਏ ਜਾਂ ਮਾਪਿਆਂ ਨੂੰ ਜਾਈਏ।
ਮੈਂ ਤਾਂ ਇਹਨਾਂ ਨੂੰ ਕਹਿੰਦੀ ਨਹੀਂ ਮੰਮਾ ਨੂੰ ਜਾਣ ਦੇ ਦਿਆ ਕਰੋ।
ਕੀ ਆ?
ਮੈਂ ਤਾਂ ਇਹਨਾਂ ਨੂੰ ਕਹਿੰਦੀ ਨਹੀਂ ਜਾਣ ਦੇ ਦਿਆ ਕਰੋ, ਇਹ ਕਹਿੰਦੇ।
ਮੈਂ ਤਾਂ ਕਿਹਾ ਤੁਸੀਂ ਵੀ ਨਾਲ ਘੁੰਮੋ ਫਿਰੋ, ਅਸੀਂ ਵੀ ਘੁੰਮੀਏ।
ਕੀ ਕਹਿੰਦੀ ਆ ਇਹ?
ਇਹ ਕਹਿੰਦੀ ਆਇਓ।
ਇਹ ਕਹਿੰਦੀ ਆ ਜਾਓ।
ਇਹ ਗੱਲਾਂ ਕਰਨ ਡਈ ਆ।
ਰੋਟੀ ਪਾਣੀ ਬਣਾ ਕੇ, ਖਾ ਕੇ, ਵਿਹਲੇ ਹੋ ਕੇ, ਠੀਕ ਆ।
ਅੱਛਾ, ਤੁਹਾਨੂੰ ਹਾਂ, ਲੈ, ਮੈਂ ਕਿਹਾ ਇਹਨੂੰ ਆਵਾਜ਼ ਮਾਰੀ ਜਾਂਦੀ ਆ।
ਅੱਛਾ, ਲੈ ਤਾਂ ਦਾਦੀ ਨੂੰ ਆਵਾਜ਼ਾਂ ਮਾਰਦੀ ਸੀਗੀ। ਹਾਂ, ਦਾਦੀ ਨੂੰ ਆਵਾਜ਼ਾਂ ਮਾਰਦੀ ਸੀ।
ਦਾਦੀ ਮੇਰੇ ਕੋਲ ਜਿਹੜਾ ਮਨਵੀਰ ਆ, ਉਹ ਦਾਦੀ ਕੋਲ ਹਜੇ ਚੱਜ ਨਾਲ ਆਉਂਦਾ ਹੀ ਨਹੀਂ, ਕਿਉਂਕਿ
ਤਾਕੀ ਥਾਣੀ ਮਾਰਦੀ ਸੀ।
ਆਹ ਦੇਖੋ ਦੋਸਤੋ,
ਦਾਦੀ।
ਉਹ ਤਾਂ ਸੁੱਤਾ।
ਗੋਭੀ। ਚੈੱਕ ਕਰ ਸਕਦੇ, ਇੰਨੀ ਕੁ ਰਹਿ ਗਈ, ਇੱਕ ਡੰਗ ਸਰ ਜਾਣਾ।
ਉਹ ਕਹਿੰਦਾ ਡੰਗ ਸਰ ਜਾਣਾ ਇੱਕ।
ਅੱਧੀ ਕਹਿੰਦੀ ਹੁੰਦੀ।
ਵਾਧੂ ਆ, ਵਾਧੂ ਆ।
ਦੋਸਤ, ਵਾਧੂ ਆ।
ਲੰਗਰ 'ਚ ਕਦੀ ਘਾਟ ਨਹੀਂ ਚੀਜ਼ ਹੁੰਦੀ, ਵੱਧ ਹੀ ਹੁੰਦੀ ਹੈ।
ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਲੰਗਰ ਭਾਵੇਂ ਮਾੜਾ ਹੋਵੇ ਚੰਗਾ ਹੋਵੇ, ਰੋਟੀ ਵੱਧ ਹੀ ਆ।
ਹਾਂ, ਸਹੀ ਗੱਲ ਆ।
ਹਰੇਕ ਚੀਜ਼।
ਸਹੀ ਆ।
ਚਾਹੇ ਥੋੜਾ ਲਓ, ਚਾਹੇ ਬਹੁਤਾ ਲੰਗਰ ਲਓ।
ਸਹੀ ਗੱਲ ਹੈ।
ਠੀਕ ਆ।
ਸਾਰਿਆਂ ਨੇ ਖਾ ਕੇ ਦੇਖੀ, ਇਹ ਚੋਂ ਵੀ ਬਚ ਜਾਣੀ ਆ ਸਵੇਰ ਜੋਗੀ।
ਹਾਂ, ਜ਼ਿਆਦਾ ਬਣਾਈ ਸੀ।
ਉਹ ਅੱਛਾ।
ਆਹੋ, ਜ਼ਿਆਦਾ ਬਣਾਈ ਸੀ ਸਬਜ਼ੀ ਤਾਂ।
ਮੈਂ ਕਿਹਾ ਸੀ, ਮੈਂ ਕਿਹਾ ਜੇ ਤੁਸੀਂ ਕਹਿੰਦੇ, ਮੰਮੀ ਹੁਣੀ ਕਹਿੰਦੇ ਨੀ ਜਾਣਾ ਸੀ, ਮੈਂ ਕਿਹਾ ਫਿਰ ਤੁਸੀਂ ਸਬਜ਼ੀ ਲੈ ਜਾਓ, ਹਨੇਰਾ ਨਾ ਹੋ ਜਾਊ।
ਤੂੰ ਜ਼ਿਆਦਾ ਬਣਾ ਲਈ। ਤੈਨੂੰ ਇਹ ਨਹੀਂ ਪਤਾ ਇੱਥੇ ਖਾਣੀ ਇਹਨਾਂ ਨੇ।
ਵਧੀਆ ਹੀ ਜ਼ਿਆਦਾ ਬਣਾ ਲਈ ਉਸਲੇ।
ਨਹੀਂ, ਤੈਨੂੰ ਪਤਾ ਸੀ, ਤੈਨੂੰ ਪਤਾ ਸੀ ਮੈਂ ਨਹੀਂ ਜਾਣਾ।
ਜੇਕਰ ਤੁਸੀਂ ਕਹਿੰਦੇ ਕਿ ਅਸੀਂ ਚੱਲ ਜਾਣਾ ਆ।
ਇੱਕ ਫੁੱਲ ਘੱਟ ਗਈ ਸੀ।
ਨਾ,
ਇਹ ਇੱਕ ਫੁੱਲ ਕੱਟਦੇ ਸੀਗੇ ਦੀਦੀ ਹੁਣੀ।
ਚੱਲ 20 ਰੁਪਏ ਕਿਲੋ ਗੋਭੀ, ਕੋਈ ਦਿੱਕਤ ਨਹੀਂ, ਅੱਗੇ ਵਾਧੂ ਆ ਲੱਕੜ ਹੈਗੀ ਆ।
ਕਿੰਨੇ ਰੁਪਏ ਕਿਲੋ ਆ?
20 ਰੁਪਏ।
ਅੱਛਾ।
ਹੁਣ ਸਸਤੀ ਹੋਈ ਆ।
ਅੱਛਾ, ਸਸਤੀ।
20 ਰੁਪਏ।
ਆਹੋ, ਹੁਣ ਸਸਤੀ ਹੋਈ ਆ।
ਅੱਛਾ, ਠੀਕ ਆ।
ਉਹੀ 20 ਰੁਪਏ ਆ।
ਉਦੋਂ ਕਿੰਨੀ ਮਹਿੰਗੀ ਸੀ ਜਦੋਂ ਆਪਾਂ ਲੈਣ ਗਏ ਸੀ, ਕਿੰਨੇ, 80? 80, ਆਹੋ, 80 ਰੁਪਏ ਕਿਲੋ, 100 ਰੁਪਏ ਕਿਲੋ।
ਉਹੀ ਲਾਦੀ 80 ਵਾਲੀ।
ਆਹੋ।
ਆ ਵੀ ਸਵਾਦ ਆ।
ਨਹੀਂ, ਸਵਾਦ ਆ, ਹੁਣ ਲਾਹ ਲਾ ਸੁੱਟ ਜ਼ਿਆਦਾ।
ਹਾਂ।
ਗੋਭੀ ਹੁਣ
ਉਦਾਂ ਦੀ ਨਹੀਂ ਬਣਦੀ, ਨਾ ਗਾਜਰਾਂ ਨਾ ਮਟਰ। ਸਵੇਰੇ ਕਿੱਦਾਂ ਦੇ ਬਣੇ ਮਟਰ ਦੀਦੀ, ਦੇਖਿਆ?
ਨਹੀਂ, ਸਵਾਦ ਬਣੇ।
ਨਹੀਂ, ਮਤਲਬ ਉਦਾਂ ਸਵਾਦ ਬਣੇ ਸੀ ਉਦਾਂ।
ਨਹੀਂ, ਸਵੇਰੇ ਉਦੋਂ ਚੌਲਾਂ ਨਾਲ ਬਹੁਤ ਸਵਾਦ ਲੱਗੇ।
ਚੌਲਾਂ ਨਾਲ ਬਹੁਤ ਸਵਾਦ ਲੱਗੇ।
ਮੈਂ ਤਾਂ ਚੰਗੇ ਝੰਬੇ, ਮੈਂ ਤਾਂ ਪਲੇਟ ਖਾ ਗਿਆ ਅੱਧੀ। ਮੇਰੇ ਖਿਆਲ ਨਾਲ ਮੈਂ ਪਾਈਆ ਕੁ ਚੌਲ ਖਾ ਗਿਆ ਹੋਣਾ।
ਮੈਂ ਰੋਟੀ ਸਿਰਫ ਇੱਕ ਖਾਧੀ ਸਵੇਰੇ। ਰੋਟੀ ਇੱਕ ਖਾਧੀ ਤੇ ਇੱਕ ਕੌਲੀ ਮੈਂ ਉਹਦੀ ਖਾਧੀ ਦੂਜੇ ਦੀ।
ਮੈਂ ਰੋਟੀ ਪਾ ਲਈ, ਗਰਮ ਕਰ ਦਵਾਂ?
ਇੱਕ ਕੌਲੀ ਮੈਂ ਖਾਧੀ ਸੀਗੀ ਦੂਜੇ ਦੀ।
ਸਬਜ਼ੀ ਗਰਮ ਕਰ
ਮੈਂ ਨਹੀਂ ਖਾਧੀ, ਮੇਰੀ ਦਾੜ੍ਹ ਦੁਖਦੀ ਆ, ਮੈਂ ਤਾਂ ਰੋਟੀ ਬਸ ਖਾਧੀ।
ਸਬਜ਼ੀ ਗਰਮ।
ਹੁਣ ਤੁਸੀਂ ਉਹ ਨਹੀਂ ਆਪਣੇ, ਹੁਣ ਸਬਜ਼ੀ ਇਹੀ ਖਾਓਗੇ ਫਿਰ?
ਪਰ ਮੈਂ ਖਾ ਹੀ ਨਹੀਂ।
ਮੈਂ ਕਿਹਾ ਤਾਂ ਸੁੰਢ ਬਣਾ ਲੈਂਦੇ, ਕਹਿੰਦੇ ਨਹੀਂ ਜੀ, ਗੋਭੀ ਖਾਣੀ ਆ।
ਮੰਮੀ, ਆਹੋ, ਗੋਭੀ ਤਾਂ ਫੇਰ ਉਹੀ ਕੰਮ ਹੋ ਗਿਆ।
ਉਹੀ ਤਾਂ ਗੱਲ ਆ, ਹੁਣ ਸੁੰਢ ਥੋੜੀ।
ਦੇਖ ਲਓ, ਹੁਣ ਬਾਅਦ ਚ ਫੇਰ ਤੁਹਾਡੀਆਂ ਦਾੜ੍ਹਾਂ ਦੁਖਣੀਆਂ, ਹਨਾ?
ਖਾਣਾ ਵੀ ਕੀ ਆ, ਹੈਗਾ ਵੀ ਆਹੀ ਕੁਛ ਆ।
ਕੱਲੀ ਗੰਢਾ ਕੱਟ ਕੇ ਸੁੱਕੀ ਸੁੰਢ ਵਿੱਚ ਤੁੜਕਾ।
ਹਾਂ। ਮੰਮਾ ਤਾਂ ਜਦੋਂ ਏਦਾਂ ਕਰ ਦਿੰਦੇ ਨਾ, ਮੰਮੀ ਆਪੇ ਹੀ ਬਣਾ ਲੈਂਦੇ ਹੁੰਦੇ, ਸੁੰਢ ਸੁੰਢ ਬਣਾ ਲੈਂਦੇ ਹੁੰਦੇ। ਬਾਕੀ ਵੇਖ ਲਓ ਇੱਥੇ ਚੁੱਲ੍ਹੇ ਅੱਗੇ, ਮਤਲਬ ਸਿਆਲਾਂ ਦੇ ਟਾਈਮ 'ਚ ਠੀਕ ਆ, ਹਨਾ ਵਿਕਰਮ?
ਮੈਨੂੰ ਦੇ ਰੱਬ ਮੁੜ ਬੈਠੀ ਨੂੰ ਫੇਰ ਗਰਮੀ ਆ ਗਈ।
ਬਸ ਰਾਤ ਗਰਮੀ ਲੱਗਦੀ ਸੀ, ਰਾਤ ਬਹੁਤ ਜ਼ਿਆਦਾ ਗਰਮੀ ਲੱਗਦੀ ਇਹਨਾਂ ਦੇ
ਕਹਿੰਦਾ ਛਿੱਟਾ ਛੁੱਟਾ ਪਵਾ ਲਿਓ ਅੱਗ ਦਾ, ਹੋਰ ਨਾ ਖਰਾਬ ਕਰ ਦਿਓ।
ਤਾਂ ਹੀ ਤਾਂ ਮੈਂ ਅੱਗ ਉੱਧਰ ਬੈਠੀ।
ਇਹਨਾਂ ਦੇ ਕਮਰੇ 'ਚ ਰਾਤੀ ਠੰਡ ਲੱਗਦੀ ਸੀਗੀ।
ਠੰਡ 'ਚ ਗਰਮੀ।
ਓ ਸੌਰੀ, ਗਰਮੀ ਲੱਗਦੀ ਸੀ। ਹਾਏ ਰੱਬਾ, ਗਰਮੀ ਲੱਗਦੀ ਬਹੁਤ ਜ਼ਿਆਦਾ।
ਦਿਮਾਗ ਹਿੱਲ ਗਿਆ ਪ੍ਰੀਤ ਦਾ।
ਗਰਮੀ ਬਹੁਤ ਸੀ ਰਾਤੀ, ਮੈਂ ਤਾਂ ਰਜਾਈ ਨਹੀਂ ਲਈ।
ਰਾਤੀ ਜਦੋਂ ਮੈਂ ਬਾਜ ਮਾਰੀ, ਮੰਮੀ ਕਹਿੰਦੀ ਹੂੰ, ਮੈਂ ਕਿਹਾ ਮੰਮੀ ਜਾਗਦੀ, ਲੈ ਮੰਮੀ ਨੂੰ ਵੀ ਨਹੀਂ ਆਉਂਦੀ ਪਈ ਨੀਂਦ। ਮੈਂ ਤਾਂ ਹਾਰ ਕੇ ਪੈਂਦਾ ਹਾਲ ਸੌਂ ਗਈ। ਮੈਂ ਕਿਹਾ ਮੈਨੂੰ ਸ਼ਾਇਦ ਨੀਂਦ ਆਈ ਜਾਵੇ, ਪਰ ਨਹੀਂ ਆਈ, ਮੈਨੂੰ ਨੀਂਦ ਨਹੀਂ ਆਈ ਸਾਰੀ ਰਾਤ।
ਸਾਈਡ ਤੇ ਆ ਕੇ ਤੂੰ ਲੰਮੀ ਪੈ ਜਾ।
ਹਾਂ।
ਇੱਧਰੋਂ ਨਹੀਂ ਗਰਮੀ ਲੱਗਣੀ।
ਅੱਜ ਆਪਾਂ ਅਮਨ ਦੀਦੀ ਘਰੇ ਪਹਿਲੀ ਵਾਰੀ 2 ਦਿਨ ਰਹੇ ਆ, ਦੋ ਰਾਤਾਂ ਰਹੇ ਆ ਨਾ।
ਨਹੀਂ, ਅੱਗੇ ਵੀ ਰਹਿ ਕੇ ਸੀ ਇੱਥੇ।
ਆਪਾਂ?
ਪਹਿਲਾਂ ਵੀ 2 ਦਿਨ ਰਹੇ ਸੀ ਨਾ।
ਅੱਛਾ, ਠੀਕ ਆ। ਲੈ ਤਾਂ ਉਹ ਅੰਦਰ ਤੰਗ ਕਰਨ ਡਈ ਆ। ਮੈਂ ਨਾਲ ਨਾ ਮੈਂ ਏਦਾਂ ਕਰਨਾ, ਨਾਲ ਦੁੱਧ ਰੱਖ ਲੈਣਾ ਨਾਲ ਕੌਲੀ ਦੇ ਵਿੱਚ ਨਾ।
ਅੱਛਾ।
ਤੇ ਨਾਲ ਦਾਲ ਖਾ ਲੂੰਗੀ। ਮਨ ਨਹੀਂ ਕਰਦਾ ਰੋਟੀ ਨੂੰ।
ਜਿੱਦਾਂ ਜੀ ਕਰਦਾ ਖਾ ਲੈ, ਖਾ ਲੈ।
ਠੀਕ ਆ।
ਜਦੋਂ ਮੇਰਾ ਮਨ ਨਹੀਂ ਕਰਦਾ ਹੁੰਦਾ, ਮੰਮੀ ਹੁਣੀ ਕਹਿੰਦੇ ਹੁੰਦੇ, ਚੱਲ ਮੈਂ ਤੈਨੂੰ ਰੋਟੀ ਬਣਾ ਦਿੰਨੀ ਆ, ਤੂੰ ਖਾ ਲਾ। ਕਿਉਂਕਿ ਮੈਂ ਉਦਣ ਬਿਕਰਮ ਨੂੰ ਵੀ ਕਹਿੰਦੀ ਸੀ, ਬਿਕਰਮ ਕਹਿੰਦੇ ਮੰਮੀ ਨੂੰ ਕਹਿ ਦਿਆ ਕਰ। ਮੈਂ ਕਿਹਾ ਵਿਚਾਰੀ ਬਣਾਉਂਦੇ ਮੰਮਾ ਰੋਟੀ ਆ।
ਉਹ ਵੀ ਜ਼ਿਆਦਾ ਚਿਰ ਮੈਂ ਰੋਟੀ ਖੜੀ ਕਰ ਆਪੇ ਬਣਾ ਲੈਂਦੀ।
ਮੰਮਾ ਆਪੇ ਵਿਚਾਰੇ ਰੋਟੀ ਬਣਾ ਲੈਂਦੇ ਹੁੰਦੇ।
ਪ੍ਰੀਤੀ, ਤੂੰ ਵੀ ਰੋਟੀ ਖਾ ਲੈਣੀ ਸੀ।
ਹਾਂਜੀ।
ਪ੍ਰੀਤੀ ਪ੍ਰੀਤੀ ਪਾਣੀ ਤੇ ਜਿੰਦੀ ਆ।
ਖਾ ਲੈਣੀ।
ਨਹੀਂ, ਰੋਟੀ ਮਤਲਬ ਕਿ ਆਈ ਮੈਂ ਉਨੀ ਕੀ ਬਣਾਉਣੀ ਹੈ ਨਾ।
ਨਹੀਂ, ਖਾਓ ਪ੍ਰੀਤੀ।
ਸਾਰਿਆਂ ਨੇ ਖਾ ਲਈ ਆ।
ਦੀਦੀ, ਉਹ ਥੋੜਾ ਜਿਹਾ ਮੈਨੂੰ ਇੰਨਾ ਕੁ ਦੁੱਧ ਦੇ ਦਿਓ।
ਅੱਛਾ।
ਇੰਨਾ ਕੁ ਕੌਲੀ ਦੇ ਵਿੱਚ ਨਾ ਦੁੱਧ।
ਉਹ ਖਾਣਾ ਦੁੱਧ ਨਾਲ?
ਹਾਂ, ਦੁੱਧ ਨਾਲ ਖਾ ਲੈਣੀ ਮੈਂ ਤੇ ਦੂਜੀ ਨਾਲ ਸਬਜ਼ੀ ਲੈ ਲੈਣੀ ਥੋੜੀ ਜਿਹੀ।
ਹਾਏ, ਉਹ ਕਿੱਦਾਂ?
ਇਹ ਖਾ ਲੈਂਦੀ ਪ੍ਰੀਤੀ।
ਮੈਂ ਖਾ ਲੈਣੀ। ਮੈਂ ਤਾਂ ਪਰੌਂਠੀਆਂ ਨਾਲ ਖਾਣੀ ਹੁੰਨੀ ਆ, ਅਚਾਰ, ਪਰੌਂਠੀਆਂ ਤੇ ਦੁੱਧ। ਏਦਾਂ ਹੀ ਦੁੱਧ ਪੀ ਲੈਣਾ, ਵਧੀਆ ਲੱਗਦਾ।
ਆਟਾ ਭੁੜਕਦਾ ਮੇਰਾ ਕੋਈ ਹੋਰ ਹੋਵੇ।
ਆ ਲੈ, ਕਿੰਨਾ ਕਾ? ਬਹੁਤ ਆ, ਬਹੁਤ ਆ।
ਅਮਨ, ਆਟਾ ਭੁੜਕਦਾ ਕੋਈ ਪ੍ਰਾਹੁਣੇ ਆਉਂਦਾ ਇਹ।
ਹਾਏ ਨਾ।
ਪੌਣੇ ਕਿੱਥੇ ਆ?
ਨਾਲ ਦਾ ਮੁੰਡਾ ਵੀ ਆਇਆ ਆ, ਫਿਰ ਤਾਂ ਔਖਾ ਨਾ, ਬਾਹਰ ਥੋੜੀ ਪਾਉਣੇ ਸਿਆਲਾਂ ਵਿੱਚ।
ਘਰੇ।
ਨਹੀਂ, ਸਿਆਲਾਂ 'ਚ ਬਾਹਰ ਥੋੜੀ ਪਾਉਣਾ ਕਿਸੇ ਨੂੰ।
ਦੇਖ ਲਓ ਸਾਰੇ ਜਣੇ, ਫੇਰ ਤੁਸੀਂ ਕਹਿਣਾ ਵਿਕਰਮ ਮਾੜਾ ਆ।
ਤੁਹਾਨੂੰ ਤਾਂ ਉਹਨਾਂ ਨੇ ਕਿਹਾ ਹੀ ਨਹੀਂ।
ਲੜ ਕੇ ਆਈ ਆ ਉਹ।
ਨਹੀਂ ਨਹੀਂ।
ਆਹ ਕਿੱਦਾਂ ਗੱਲ ਕਰਦੇ ਜਿੱਦਾਂ ਬੜੇ ਸਿਆਣੇ ਹੁੰਦੇ।
ਪਹਿਲਾਂ ਆਪ ਸੋਚੋ, ਕੋਈ ਪ੍ਰਾਹੁਣਾ ਘਰ ਵਿੱਚ ਆ ਜਾਵੇ, ਉਹਨਾਂ ਨੂੰ ਬਾਹਰ ਥੋੜੀ ਪਾਉਣਾ ਹੁੰਦਾ।
ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ।
ਅੰਦਰ ਵਧੀਆ।
ਰਸੋਈ 'ਚ ਮੰਜਾ ਲਾਉਣਾ ਫਿਰ।
ਭਾਵੇਂ ਅਗਲੇ ਨੂੰ ਦੱਸ ਦੋ।
ਹਾਂ।
ਫਿਰ ਬੰਦਾ ਸਹੀ ਨਾਲ ਅਗਲੇ ਦੀ ਪਰਵਰਿਸ਼ ਕਰੇ।
ਹਾਂ, ਸਹੀ ਗੱਲ ਆ।
ਦੋ ਅਗਲੇ ਨੂੰ ਕਿ ਹੁਣ ਹਾਂ ਵੀ ਸਾਡੇ ਅੱਜ ਇੰਨੇ ਪ੍ਰਾਹੁਣੇ ਆਏ ਆ।
ਕੀ ਕਰੇ, ਪਰਵਰਿਸ਼ ਕੀ ਹੁੰਦਾ?
ਮਤਲਬ ਕਿ ਵਧੀਆ ਹੋ ਜਾਂਦੀ ਸੇਵਾ।
ਦੇਖਭਾਲ, ਸੇਵਾ ਪਾਣੀ।
ਸੇਵਾ ਪਾਣੀ।
ਚਲੋ।
ਆਪਣਾ ਹੁੰਦਾ ਪਿਆ।
ਹਾਂ, ਚਲੋ ਆਪਾਂ ਤਾਂ ਘਰ ਵਾਲੇ ਆ, ਆਪਾਂ ਘਰ ਮਤਲਬ ਫੈਮਿਲੀ ਵਾਲੇ।
ਸਵੇਰ ਦੀ ਮੈਂ ਲੱਗੀ ਆ, ਹੁਣ ਕਹਿੰਦੇ ਕਰਕੇ ਖਾਣਾ।
ਮੈਂ ਕਿਹਾ ਥੱਕ ਹੋ ਗਏ, ਤਾਂ ਹੀ ਤੇ ਮੈਂ ਲੱਗੀ ਆ ਕਰਨ।
ਦੀਦੀ ਵਿਚਾਰੀ ਸਵੇਰ ਦੀ ਲੱਗੀ ਆ। ਹਾਂ, ਮੰਮਾ ਦੇ ਦੇ ਗੁੱਸੇ।
ਡਿਸਕ੍ਰਿਪਸ਼ਨ।
ਥੱਕ ਹੋ ਗਈ ਹੈ।
ਦੀਦੀ ਵਿਚਾਰੀ ਸਵੇਰ ਦੇ ਥੱਕੇ ਪਏ, ਇੱਕ ਮਿੰਟ ਨਹੀਂ ਬੈਠੇ। ਅੱਜ ਨਹੀਂ ਇੱਕ ਮਿੰਟ। ਉਹ ਮਨਵੀਰ।
ਮੰਮੀ ਸਾਂਭ ਲੈਂਦੇ ਤਾਂ ਮੇਰੇ ਤੋਂ ਕੰਮ ਹੋ ਜਾਂਦਾ। ਜੇ ਨਿਆਣੇ ਵੀ ਮੈਨੂੰ ਸਾਂਭਣੇ ਪੈਣ, ਫੇਰ ਤਾਂ ਫੇਰ ਨਹੀਂ ਰੋਟੀ ਮਿਲਦੀ ਕਿਸੇ ਨੂੰ ਵੀ, ਮੇਰੀ ਸੱਸ ਨਾ ਹੋਵੇ ਤਾਂ।
ਛੋਟੀ ਤਾਂ ਰਹਿੰਦੀ ਉੱਥੋਂ।
ਸਹੀ ਗੱਲ ਆ। ਮੈਂ ਇਧਰੋਂ ਅਮਨ ਦੀਦੀ ਨੂੰ ਆਪਣੀ ਸੱਸ ਦਾ ਸੁੱਖ, ਇਧਰੋਂ ਮੈਨੂੰ ਮੇਰੀ ਮੰਮੀ ਦਾ ਸੁੱਖ ਆ।
ਉਧਰ ਮੈਨੂੰ ਮੇਰੀ ਸੱਸ ਦਾ ਸੁੱਖ ਏਦਾਂ ਕਹੇ।
ਮੈਂ ਤਾਂ ਮੰਮੀ ਕਹਿੰਦੀ, ਮੈਂ ਸੱਸ ਸੁੱਸ ਨਹੀਂ ਕਹਿੰਦੀ।
ਨਹੀਂ, ਫੇਰ ਪਤਾ ਲੱਗ ਜਾਂਦਾ ਨਾ ਅਗਲਿਆਂ ਨੂੰ ਕਿ ਮੰਮੀ, ਅਗਲੇ ਨੇ ਕਹਿਣਾ ਫਿਰ ਉਹ ਮੰਮੀ ਦਾ ਸੁੱਖ ਕਹਿੰਦੀ ਆ, ਫਿਰ ਦੱਸਣਾ ਪੈਂਦਾ ਕਿ ਸਾਸੂ ਮੰਮੀ ਦਾ ਸੁੱਖ ਆ ਮੈਨੂੰ।
ਸਾਸੂ ਮੋਮ ਦਾ ਸੁੱਖ ਆ ਮੈਨੂੰ, ਬਹੁਤ ਜ਼ਿਆਦਾ ਸਾਸੂ ਮੋਮ ਦਾ ਸੁੱਖ ਆ ਮੈਨੂੰ। ਮੁਝੇ ਸੁੱਖ ਹੈ।
ਮੈਨੂੰ ਵੀ ਸੁੱਖ ਆ ਤੁਹਾਡਾ ਸਾਰਿਆਂ ਦਾ।
ਸਾਡਾ ਸਾਰਿਆਂ ਦਾ। ਹਾਂ।
ਮਾੜੇ ਜਿਹੇ ਬਾਲਣ ਵੀ ਅੱਗੇ ਕਰ ਦੇ।
ਲਓ ਜੀ।